ਲਓ ਜੀ, ਬਰਨਾਲਾ ਸ਼ਹਿਰ ਪਾਣੀ ਵਿੱਚ ਡੁੱਬਿਆ। ਮੈਂ ਕੱਲ੍ਹ ਵੀਡੀਓ ਪਾਈ ਸੀ, ਬਰਨਾਲੇ 'ਚ ਮੀਂਹ ਨਹੀਂ ਪੈ ਰਿਹਾ। ਇਹ ਨਹੀਂ ਪਤਾ ਸੀ ਵੀ ਰੱਬ ਇੰਨੀ ਸੁਣ ਕੇ ਤਬਾਹੀ ਮਚਾ ਦੂਗਾ। ਲਓ, ਇਹ ਪੱਕਾ ਕਾਲਜ ਰੋਡ ਦੀਆਂ ਤਸਵੀਰਾਂ ਨੇ, ਮੂੰਹ ਬੋਲਦੀਆਂ। ਦੁਕਾਨਾਂ ਦੇ ਨਾਲ ਟੱਚ ਕਰਨ ਲੱਗਿਆ ਪਾਣੀ। ਮੋਟਰਸਾਈਕਲ ਤਾਂ ਕਿਸੇ ਦਾ ਚੱਲਦਾ ਹੀ ਨਹੀਂ ਗਿਆ ਇੱਥੇ ਜੀ। ਦੇਖੋ ਕਿਵੇਂ ਛੱਲਾਂ ਮਾਰਦਾ। ਇੰਨੀਆਂ ਉੱਚੀਆਂ ਦੁਕਾਨਾਂ ਦੇ ਬਾਵਜੂਦ ਵੀ ਪਾਣੀ ਵਿੱਚ ਵੜ ਗਿਆ। ਆਹ ਵਿਚਾਰੇ ਦਾ ਟੈਂਪੂ ਖੜ੍ਹ ਗਿਆ, ਟੋਚਨ ਪਾ ਕੇ ਲੈ ਕੇ ਜਾ ਰਹੇ ਨੇਗੇ। ਬਹੁਤ ਬੁਰਾ ਹਾਲ ਆ ਚਾਰ ਚੁਫੇਰੇ ਮੀਂਹ ਨਾਲ ਬਰਨਾਲੇ ਦਾ ਤਾਂ। ਇਹ ਆ ਪੱਕਾ ਕਾਲਜ ਰੋਡ। ਇਹਦੇ ਲਈ ਗਊਸ਼ਾਲਾ ਮੂਹਰੇ ਤਾਂ ਕੁਛ ਵੀ ਨਹੀਂ ਜਾ ਸਕਦਾ। ਨਾ ਮੈਂ ਉੱਚੀ ਜਗ੍ਹਾ ਤੇ ਖੜ੍ਹਾ, ਉੱਚੀ ਜਗ੍ਹਾ 'ਚ ਵੀ ਪਾਣੀ ਆ ਰਿਹਾ ਜੀ। ਦੇਖੋ, ਸੜਕ ਤੋਂ ਘੱਟੋ ਘੱਟ 2-2.5 ਫੁੱਟ ਉੱਚਾ ਖੜ੍ਹਾ ਮੈਂ, ਫਿਰ ਵੀ ਉੱਤੇ ਆ ਰਿਹਾ ਪਾਣੀ। ਦੇਖੋ, ਮੋਟਰਸਾਈਕਲ ਤਾਂ ਵਿਚਾਰੇ ਦੇ ਸਾਰਿਆਂ ਦੇ ਜਾਮ ਹੋਏ ਪਏ ਨੇ। ਗਾਂਹ ਦੇਖੋਗੇ ਤੁਸੀਂ, ਲੰਬੇ ਜਿਹਾ ਹੱਥ ਕਰਕੇ ਦਿਖਾਵਾਂ ਮੈਂ ਤੁਹਾਨੂੰ, ਸਭ ਕੁਛ ਬੰਦ ਆ ਮੂਹਰੋਂ ਗਊਸ਼ਾਲਾ ਰੋਡ ਤੋਂ ਤਾਂ। ਆਹ ਵਿਚਾਰਾ ਦੋਧੀ ਆ, ਇੱਕ ਉਹ ਖੜ੍ਹਾ ਵਿਚਾਰਾ ਲਿਫਾਫੇ ਵਾਲਾ, ਕੀ ਕਰੂਗਾ? ਜਲ ਥਲ ਹੋਇਆ ਪਿਆ ਗਾ ਪਾਣੀ, ਸਭ ਬੰਦ ਹੈਗਾ। ਪੱਕਾ ਕਾਲਜ ਰੋਡ ਦਾ ਬੁਰਾ ਹਾਲ, ਜਲ ਥਲ ਹੋਇਆ ਪਾਣੀ, ਸਭ ਪੈਦਲ ਆ ਰਹੇ ਨੇ। ਬਾਕੀ ਬਰਨਾਲੇ ਦਾ ਤਾਂ ਸਾਰੇ ਦਾ ਹੀ ਬੁਰਾ ਹਾਲ ਹੋ ਗਿਆ ਅੱਜ, ਪਾਣੀ ਹੀ ਪਾਣੀ। ਹੁਣ ਦੇਖੋ, ਲਓ ਜੀ, ਮੈਨੂੰ ਵੀ ਸੁੱਟਤਾ ਸੀ ਪਾਣੀ ਨੇ ਤਾਂ, ਇੰਨਾ ਜ਼ਬਰਦਸਤ ਪਾਣੀ ਟੱਕਰ ਮਾਰਦਾ ਗਾ। ਬੁਰਾ ਹਾਲ ਪਾਣੀ ਦਾ। ਕੇਸੀ ਰੋਡ ਤੇ ਆਹ ਦੇ ਗੱਡੀ ਬੇਵਕੂਫਾਂ ਵਾਂਗੂ ਕਿਵੇਂ ਡੱਕਰੀ ਜਾਂਦਾ ਵੀ ਹੌਲੀ ਰੱਖ ਲਾ। ਜਿਹੜੇ ਸਾਈਕਲ ਤੇ ਨੇ, ਹੱਸਦਾ ਜਾਂਦਾ, ਦੰਦ ਕੱਢਦਾ ਹਜੇ। ਕਿਹੋ ਜਿਹਾ ਇਨਸਾਨ ਆਗਾ ਵੀ ਵਿਚਾਰੇ ਜਿਹੜੇ ਤੁਰੇ ਜਾਂਦੇ ਨੇ ਜਾਂ ਕਿ ਮੋਟਰਸਾਈਕਲ ਲਈ ਜਾਂਦੇ ਨੇ, ਸਾਈਕਲ ਲਈ ਜਾਂਦੇ ਨੇ, ਉਹਨਾਂ ਦੇ ਮੂੰਹ ਤੇ ਕਦੀ ਪਾਣੀ ਜਾਂਦਾ ਗੰਦਾ। ਇਹੋ ਜਿਹੇ ਨੂੰ ਤਾਂ ਫੜ ਕੇ ਸੁੱਟ ਲਏ। ਹੱਲ ਇਹੀ ਹੈ ਇਹਨਾਂ ਦਾ, ਲਫੰਡਰਾਂ ਦਾ। ਦੇਖੋ ਜੀ, ਬੁਰਾ ਹਾਲ ਆ। ਸਾਰੇ ਲੋਕ ਵਿਚਾਰੇ ਪੈਦਲ ਜਾਂਦੇ ਆ। ਹੁਣ ਉਹ ਦੋਧੀ ਵਿਚਾਰਾ ਕਿਵੇਂ ਧੱਕਾ ਲਾਊ? ਦੋਧੀ ਤਾਂ ਧੱਕਾ ਵੀ ਨਹੀਂ ਲਾ ਸਕਦਾ, ਦੂਜਾ ਬੰਦਾ ਤਾਂ ਆਮ ਧੱਕਾ ਲਾ ਲਊਗਾ। ਹੁਣ ਸਾਰੇ ਤੁਰੇ ਜਾਂਦੇ ਨੇ, ਬੁਰਾ ਹਾਲ ਆ।